ਇਹ ਵੀਡੀਓ ਖਾਸ ਬੀਬੀਆਂ ਭੈਣਾਂ ਲਈ। ਭੈਣਾਂ ਦੀ ਬਹੁਤ ਡਿਮਾਂਡ ਰਹਿੰਦੀ ਆ ਕਿ ਸਾਡੇ ਲਈ ਕੋਈ ਮੇਕਅਪ ਵਾਲੀ ਸ਼ਾਪ ਦੱਸੋ। ਇਹ ਜਿਹੜੀ ਮੈਂ ਤੁਹਾਨੂੰ ਸ਼ਾਪ ਦਿਖਾ ਰਿਹਾ, ਇਹ ਬਰਨਾਲੇ ਆ। ਆ ਤੁਸੀਂ ਦੇਖ ਸਕਦੇ ਹੋ, ਇੱਥੇ ਲਟਕਣ ਵਗੈਰਾ ਪਏ ਆ, ਲੇਸਾਂ ਵਗੈਰਾ ਦਾ ਸਾਰਾ ਸਮਾਨ ਮਿਲਦਾ ਇੱਥੇ। ਮੇਕਅਪ ਵਗੈਰਾ ਦਾ ਬਹੁਤ ਘੱਟ ਰੇਟਾਂ ਦਾ ਸਮਾਨ ਮਿਲਦਾ। ਆ ਦੇਖੋ, ਕਸਟਮਰਾਂ ਦੀ ਭੀੜ ਲੱਗੀ ਹੋਈ ਹੈ। ਇਹ ਸ਼ਾਪ ਦੇ ਚਾਰ ਫਲੋਰ ਬਣੇ ਹੋਏ ਨੇ। ਹੁਣ ਲੈਫਟ ਲੱਗੀ ਹੋਈ ਹੈ, ਮੈਂ ਤੁਹਾਨੂੰ ਦਿਖਾਉਣਾ, ਲੇਸ ਜੁਐਲਰੀ, ਗਾਰਮੈਂਟਸ, ਕਾਸਮੈਟਿਕ। ਤੁਸੀਂ ਦੇਖ ਸਕਦੇ ਹੋ ਫਲੋਰਾਂ ਦੇ ਨਾਮ ਆ। ਹੁਣ ਆਹ ਦੇਖੋ, ਸੈਕੰਡ ਫਲੋਰ ਤੇ ਆ, ਚੂੜੀਆਂ ਵਗੈਰਾ ਦੇ ਬਹੁਤ ਡਿਜ਼ਾਈਨ ਪਏ ਆ। ਆਹ ਦੇਖੋ, ਬੀਬੀ ਭੈਣਾਂ ਦੀ ਭੀੜ ਲੱਗੀ ਹੋਈ ਆ। ਇੱਥੇ ਮੇਕਅਪ ਦਾ ਸਮਾਨ ਵੀ ਬਹੁਤ ਸਾਰੇ ਬ੍ਰਾਂਡ ਦਾ ਮਿਲਦਾ। ਬਰਨਾਲੇ ਵਾਲੀ ਬੀਬੀ ਭੈਣਾਂ ਵਾਲੀ ਡਿਮਾਂਡ ਕਰਦੀ ਹੁੰਦੀ ਆ ਵੀ ਸਾਡੇ ਲਈ ਕੋਈ ਸ਼ਾਪ ਲੱਭ ਕੇ ਦਿਓ ਜਿੱਥੇ ਮੇਕਅਪ ਦਾ ਸਮਾਨ ਸਸਤਾ ਤੇ ਵਧੀਆ ਮਿਲੇ। ਤੁਸੀਂ ਟੋਨੀ ਦੀ ਹੱਟੀ ਬਰਨਾਲੇ ਆ ਸਕਦੇ ਹੋ। ਇਹ ਸਦਰ ਬਾਜ਼ਾਰ 'ਚ ਰਹਿ ਜਾਂਦੀ ਹੈ ਸ਼ਾਪ। ਹੁਣ ਵਿਆਹਾਂ ਦਾ ਸੀਜ਼ਨ ਆ ਰਿਹਾ, ਤੁਸੀਂ ਇਹ ਬੀਬੀ ਭੈਣਾਂ ਨੂੰ ਜ਼ਰੂਰ ਸ਼ੇਅਰ ਕਰਿਓ। ਵਰਤ ਵੀ ਆ ਰਹੇ ਆ।